ਇਹ ਧੁਰ ਤੋਂ ਅਕਾਲ ਪੁਰਖ ਨੇ ਸਾਜੀ ਹੈ ਔਰ ਪੁੱਤਾਂ ਦੀਆਂ ਲਾਸ਼ਾਂ ਦੇ ਉੱਪਰ ਦੀ ਲੰਘ ਕੇ ਜਾ ਕੇ ਇਹ ਕੌਮ ਸਾਜੀ ਗਈ। ਇੱਥੇ ਮਾਈ ਭਾਗ ਕੌਰ ਦੀਆਂ ਵਾਰਸ ਬੈਠੀਆਂ, ਅਜੀਤ ਸਿੰਘ, ਜੁਝਾਰ ਸਿੰਘ ਦੇ ਵਾਰਸ ਬੈਠੇ ਆ, ਜੋਰਾਵਰ ਸਿੰਘ, ਫਤਿਹ ਸਿੰਘ ਦੇ ਵਾਰਸ ਬੈਠੇ ਆ। ਅੱਜ ਲੇਖਾ ਜੋਖਾ ਇਹ ਕਰਨਾ ਹੈ ਕਿ ਜਿਹੜੇ ਜਥੇਦਾਰ ਦੀ ਬਰਸੀ ਸਮਾਗਮ ਤੇ ਆਪਾਂ ਆਏ ਆ, ਦੁਸ਼ਮਣ ਨੂੰ ਤਾਂ ਪਤਾ ਲੱਗੇ ਨਾ ਕਿ ਸਿੱਖ ਕੌਮ ਦੇ ਜਥੇਦਾਰ ਦੀ ਬਰਸੀ ਸਮਾਗਮ ਹੈ। ਦੇ ਦਿੱਤੇ ਬਚਨਾਂ ਤੋਂ ਪਾਸੇ ਹੋ ਗਏ, ਮੁਨਕਰ ਹੋ ਗਏ, ਜਿਹਦੇ ਖਮਿਆਜੇ ਭੁਗਤ ਰਹੇ ਆ। ਦੋਸ਼ ਦਿੰਦੇ ਆ ਦਿੱਲੀ ਨੂੰ। ਉਹਨਾਂ ਨੇ ਆਪਣਾ ਹਿੰਦੂ ਰਾਸ਼ਟਰ ਬਣਾਉਣ ਦੀ ਉਹਨਾਂ ਦੀ ਪਾਲਿਸੀ ਹੈ ਤੇ ਉਹ ਆਪਣਾ ਕੰਮ ਕਰ ਰਹੀ ਹੈ। ਸਾਨੂੰ ਕੀ ਇਤਰਾਜ਼ ਹੋ ਸਕਦਾ? ਮੀਰੀ ਪੀਰੀ ਦਾ ਸਿਧਾਂਤ ਸਾਨੂੰ ਮਿਲਿਆ ਹੈ ਕਿ ਅਸੀਂ ਉਹਦੇ ਤੇ ਪੂਰੇ ਹਾਂ। ਰਾਜ ਜਿਹੜੀ ਏਜੰਸੀ ਹੈ, ਪੂਰੇ ਵਰਲਡ ਦੇ ਵਿੱਚ ਸਿੱਖਾਂ ਨੂੰ ਚੁਣ ਚੁਣ ਕੇ ਠੋਕ ਰਹੀ ਹੈ। ਕਮੇਟੀਆਂ ਬਣੀਆਂ ਕਿ ਸਾਡਾ ਦਰਬਾਰ ਸਾਹਿਬ ਢਾਉਣ ਵਾਲੇ 7 ਐਮਪੀ ਜਿੱਤ ਜਾਂਦੇ ਜੇ ਕਿਤੇ ਹਸੀਅਤ ਹੁੰਦੇ। ਕਿ ਇਸ ਮਾਂ ਤੇ ਭੈਣ ਨੂੰ ਪੁੱਛੋ ਹਾਂ, ਭਾਈ ਅਵਤਾਰ ਸਿੰਘ ਖੰਡੇ ਵਰਗਾ ਜਰਨੈਲ ਤੇ ਨੌਜਵਾਨ ਜਿਹੜਾ ਅਨਮੈਰਿਡ ਤੋਰਿਆ ਹੈ, ਉਹਦੀ ਦਰਦ ਕਿੰਨੀ ਹੈ। ਬਾਬੇ ਕਹਿੰਦੇ ਸਿਮਰਨਜੀਤ ਸਿੰਘ ਮਾਨ ਨੂੰ ਨਾ ਸੱਦੋ ਪ੍ਰੋਗਰਾਮਾਂ ਤੇ, ਸਾਡੀ ਕਾਰ ਸੇਵਾ ਖੋਹ ਲੈਣੀ ਹੈ। ਜੁਗੋ ਜੁਗ ਅਟਲ ਸਤਿਗੁਰਾਂ ਦੀ ਪਾਵਨ ਤੇ ਪਵਿੱਤਰ ਨਿੱਘੀ ਗੋਦ ਅੰਦਰ ਸਿੱਖ ਕੌਮ ਦੇ ਮਹਾਨ ਜਰਨੈਲ ਜਥੇਦਾਰ ਭਾਈ ਗੁਰਦੇਵ ਸਿੰਘ ਜੀ ਕਾਉਂਕੇ ਸਾਹਿਬ ਜੀ ਦੀ ਸਾਲਾਨਾ ਬਰਸੀ ਸਮਾਗਮ ਤੇ ਆਪਾਂ ਸਾਰੇ ਇਕੱਤਰ ਹੋਏ ਆ ਤੇ ਮੈਂ ਆਪ ਸਭ ਨੂੰ ਬੜੇ ਅਦਬ ਨਾਲ, ਪਿਆਰ ਸਹਿਤ ਸੀਸ ਝੁਕਾ ਕੇ ਪੁੱਤਰਾਂ ਦੇ ਦਾਨੀ ਦੀ ਫਤਿਹ ਅਰਜ਼ ਕਰਨ ਲੱਗਾ। ਸਾਰੇ ਜਾਣੇ ਗੱਜ ਕੇ ਬੁਲਾਇਓ, ਵਾਹਿਗੁਰੂ ਜੀ ਕਾ khalsa, Waheguru ji ਕੀ ਫਤਿਹ। ਸਤਿਕਾਰਯੋਗ khalsa ਜੀ, ਮੇਰੇ ਤੋਂ ਪਹਿਲਾਂ ਸਾਡੀ ਪਾਰਟੀ ਦੇ ਜਨਰਲ ਸੈਕਟਰੀ ਪ੍ਰੋਫੈਸਰ ਮਹਿੰਦਰਪਾਲ ਸਿੰਘ ਜੀ ਬੋਲ ਗਏ। ਪ੍ਰੋਟੋਕਾਲ ਦੇ ਮੁਤਾਬਕ ਮੈਂ ਪਰਮਪਾਲ ਸਿੰਘ ਜੀ ਵੱਲੋਂ, ਬਲਜੀਤ ਸਿੰਘ ਜੀ ਵੱਲੋਂ ਮਾਫੀ ਮੰਗਣੀ ਚਾਹੁੰਦਾ, ਪਰ ਐਡੀ ਵੱਡੀ ਅੱਜ ਬਰਸੀ ਸਮਾਗਮ ਤੇ ਹਾਜ਼ਰੀ ਲੱਗ ਰਹੀ ਹੈ। ਮੈਂ ਆਪ ਸਭ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਕਿ ਜਿਹੜੀ ਨਵੀਂ ਕੌਮ ਹੈ, ਜਿਹੜੀ ਛੋਟੀ ਕੌਮ ਹੈ, ਇਹ ਦਸਵੇਂ ਪਾਤਸ਼ਾਹ ਪੁੱਤਰਾਂ ਦੇ ਦਾਨੀ ਦੀ ਸਾਜੀ ਨਿਵਾਜੀ ਕੌਮ ਹੈ। ਬਾਕੀ ਕੌਮਾਂ ਬਹੁਤ ਪੁਰਾਣੀਆਂ ਤੇ ਬਹੁਤ ਵੱਡੀਆਂ, ਪਰ ਪੂਰੀ ਦੁਨੀਆ ਦੇ ਵਿੱਚ ਜਿਹੜਾ ਰੁਤਬਾ ਕਾਇਮ ਕੀਤਾ, ਇਹਦੀ ਮਿਸਾਲ ਹੋਰ ਕਿਸੇ ਕੌਮ 'ਚ ਮਿਲਦੀ। ਇਹਦਾ ਕਾਰਨ ਕੀ ਹੈ? ਇਹ ਕਿਸੇ ਮਨੁੱਖ ਨੇ ਨਹੀਂ ਬਣਾਇਆ, ਇਹ ਧੁਰ ਤੋਂ ਅਕਾਲ ਪੁਰਖ ਨੇ ਸਾਜੀ ਹੈ ਔਰ ਪੁੱਤਾਂ ਦੀਆਂ ਲਾਸ਼ਾਂ ਦੇ ਉੱਪਰ ਦੀ ਲੰਘ ਕੇ ਜਾ ਕੇ ਇਹ ਕੌਮ ਸਾਜੀ ਗਈ। ਇੱਥੇ ਮਾਈ ਭਾਗ ਕੌਰ ਦੀਆਂ ਵਾਰਸ ਬੈਠੀਆਂ, ਅਜੀਤ ਸਿੰਘ, ਜੁਝਾਰ ਸਿੰਘ ਦੇ ਵਾਰਸ ਬੈਠੇ ਆ, ਜੋਰਾਵਰ ਸਿੰਘ, ਫਤਿਹ ਸਿੰਘ ਦੇ ਵਾਰਸ ਬੈਠੇ ਆ। ਅੱਜ ਲੇਖਾ ਜੋਖਾ ਇਹ ਕਰਨਾ ਹੈ ਕਿ ਜਿਹੜੇ ਜਥੇਦਾਰ ਦੀ ਬਰਸੀ ਸਮਾਗਮ ਤੇ ਆਪਾਂ ਆਏ ਆ, ਮੈਂ ਆਪ ਸਭ ਨੂੰ, ਜਿੰਨੀ ਸੰਗਤ ਬੈਠੀ ਹੈ, ਛੱਡ ਕੇ ਬੇਨਤੀ ਕਰਦਾ ਹੈ, ਜੇ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਨਾਲ 100-200 ਬੰਦਾ ਆਇਆ ਹੈ ਤੇ ਉਹ ਦਿਸ ਰਿਹਾ। ਜਿੰਨੀ ਲੀਡਰਸ਼ਿਪ ਆਈ ਹੈ, ਜਿੰਨੇ ਨੁਮਾਇੰਦੇ ਹਾਜ਼ਰੀਆਂ ਲਾਉਣ ਆਏ ਹੈ, ਜੇ ਉਹ ਕਿਤੇ ਤੁਰਨ ਲੱਗੇ ਪ੍ਰਣ ਕਰ ਲੈਂਦੇ ਕਿ ਮੈਂ ਇੱਕ ਇੱਕ ਬੱਸ ਜਾਂ 20-20, 10-10 ਬੰਦੇ ਗੱਡੀਆਂ 'ਚ ਲੈ ਕੇ ਉੱਥੇ ਜਾਵਾਂ ਤੇ ਸਾਡੀ ਹਾਜ਼ਰੀ ਕਿੰਨੀ ਵਧੀਆ ਲੱਗੂਗੀ। ਦੁਸ਼ਮਣ ਨੂੰ ਤਾਂ ਪਤਾ ਲੱਗੇ ਨਾ ਕਿ ਸਿੱਖ ਕੌਮ ਦੇ ਜਥੇਦਾਰ ਦੀ ਬਰਸੀ ਸਮਾਗਮ ਹੈ। ਅਸਲ ਵਿੱਚ ਅਸੀਂ ਆਪਣੇ ਅਕੀਦੇ ਤੋਂ ਥਿੜਕ ਗਏ ਹਾਂ। ਅਸੀਂ ਆਪਣੇ ਗੁਰੂ ਸਾਹਿਬ ਦੇ ਦਿੱਤੇ ਬਚਨਾਂ ਤੋਂ ਪਾਸੇ ਹੋ ਗਏ, ਮੁਨਕਰ ਹੋ ਗਏ, ਜਿਹਦੇ ਖਮਿਆਜੇ ਭੁਗਤ ਰਹੇ ਹਾਂ। ਦੋਸ਼ ਦਿੰਦੇ ਆ ਦਿੱਲੀ ਨੂੰ। ਕਿਉਂ ਬਈ? ਕਾਹਦੇ ਵਾਸਤੇ? ਹਰ ਕੌਮਾਂ ਦੀ ਆਪਣੀ ਪਾਲਿਸੀ ਹੁੰਦੀ ਹੈ। ਜਿਸ ਤਰੀਕੇ ਨਾਲ ਅੱਜ ਇਹ ਹਿੰਦੂ ਗੌਰਮੈਂਟ ਜਿਹੜੀ ਹੈ ਹਕੂਮਤ ਕਰ ਰਹੀ, ਉਹਨਾਂ ਦੀ ਪਾਲਿਸੀ ਹੈ ਜ਼ੁਲਮ ਕਰਨਾ, ਤੇ ਉਹ ਕਰ ਰਹੀ ਹੈ। ਉਹਨਾਂ ਨੇ ਆਪਣਾ ਹਿੰਦੂ ਰਾਸ਼ਟਰ ਬਣਾਉਣ ਦੀ ਉਹਨਾਂ ਦੀ ਪਾਲਿਸੀ ਹੈ ਤੇ ਉਹ ਆਪਣਾ ਕੰਮ ਕਰ ਰਹੀ ਹੈ। ਸਾਨੂੰ ਕੀ ਇਤਰਾਜ਼ ਹੋ ਸਕਦਾ? ਸਾਡੇ ਭਾਵੇਂ ਲੱਖਾਂ ਮੁੰਡੇ ਸ਼ਹੀਦ ਕਰਦੇ, ਸਾਨੂੰ ਕੀ ਇਤਰਾਜ਼ ਹੋ ਸਕਦਾ ਹੈ? ਪਰ ਸਾਡੀ ਪਾਲਿਸੀ ਕੀ ਹੈ? ਸਾਡੇ ਗੁਰੂ ਦਾ ਸਿਧਾਂਤ ਕੀ ਹੈ? ਮੀਰੀ ਪੀਰੀ ਦਾ ਸਿਧਾਂਤ ਸਾਨੂੰ ਮਿਲਿਆ ਹੈ। ਕੀ ਅਸੀਂ ਉਹਦੇ ਤੇ ਪੂਰੇ ਹਾਂ? ਮੋਹਨ ਭਾਗਵਤ ਤਾਂ ਪੂਰਾ ਹੈ, ਮੋਦੀ ਵੀ ਪੂਰਾ ਹੈ, ਸ਼ਾਹ ਵੀ ਪੂਰਾ ਹੈ, ਆਪਣਾ ਕੰਮ ਕਰ ਰਿਹਾ ਹੈ। ਅੱਜ ਰਾਅ ਜਿਹੜੀ ਏਜੰਸੀ ਹੈ, ਪੂਰੇ ਵਰਲਡ ਦੇ ਵਿੱਚ ਸਿੱਖਾਂ ਨੂੰ ਚੁਣ ਚੁਣ ਕੇ ਠੋਕ ਰਹੀ ਹੈ। ਕੀ ਸਾਡੀ ਏਜੰਸੀ ਕੀ ਕੰਮ ਕਰਦੀ ਹੈ? ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲਿਆਂ ਦੀ ਏਜੰਸੀ ਕੀ ਕੰਮ ਕਰਦੀ ਹੈ? ਰੋਟੀਆਂ ਕਾਰਨ ਪੂਰੇ ਤਾਂ ਬਿਲਕੁਲ ਸੱਚੇ ਗੁਰੂ ਦੀ ਹਜ਼ੂਰੀ 'ਚ ਬੈਠੇ ਆ। ਇਥੋਂ ਸਾਨੂੰ ਕੁਛ ਨਾ ਕੁਛ ਤਾਂ ਪ੍ਰਣ ਕਰਨਾ ਚਾਹੀਦਾ ਹੈ। ਕਿੰਨੇ ਧਰਨੇ ਲੱਗੇ ਆ, ਕਿੰਨੀਆਂ ਸਤਿਕਾਰ ਕਮੇਟੀਆਂ, ਕਿੰਨੇ ਲੰਗਰ ਕਮੇਟੀਆਂ ਬਣੀਆਂ। ਕੀ ਸਾਡਾ ਦਰਬਾਰ ਸਾਹਿਬ ਢਾਉਣ ਵਾਲੇ 7 ਐਮਪੀ ਜਿੱਤ ਜਾਂਦੇ ਜੇ ਕਿਤੇ ਇਹ ਸ਼ਹੀਦ ਹੁੰਦੇ? 7 ਐਮਪੀ ਜਿਨ੍ਹਾਂ ਨੇ ਸਾਡਾ ਤਖਤ ਢਾਇਆ ਹੈ, ਜਿਨ੍ਹਾਂ ਨੇ ਸਾਡਾ ਹਰਿਮੰਦਰ ਸਾਹਿਬ ਢਾਇਆ ਹੈ, ਜਿਨ੍ਹਾਂ ਨੇ ਸਾਡੇ ਬੱਚਿਆਂ ਨੂੰ ਲੱਤਾਂ ਤੋਂ ਫੜ ਕੇ ਪਟਕਾ ਪਟਕਾ ਕੇ ਕੰਧਾਂ ਨਾਲ ਮਾਰ ਕੇ ਸ਼ਹੀਦ ਕੀਤਾ ਹੈ, ਕੀ ਉਹਨਾਂ ਦੇ 7 ਐਮਪੀ ਜਿੱਤ ਜਾਂਦੇ? ਅਸੀਂ ਸ਼ਹੀਦ ਨਹੀਂ ਹੈ, ਅਸੀਂ ਕੇਵਲ ਤੇ ਕੇਵਲ ਅਸੀਂ ਆਪਣਾ ਫਰਜ਼ ਅਦਾ ਕਰਦੇ ਆ। ਅਸੀਂ ਕਹਿੰਦੇ ਆ ਕਿ ਵਾਰਸ ਹੈ ਗੁਰੂ ਗੋਬਿੰਦ ਸਿੰਘ ਦੇ, ਵਾਰਸ ਹੈ ਸੰਤ ਜਰਨੈਲ ਸਿੰਘ khalsa ਭਿੰਡਰਾਂਵਾਲੇ ਦੇ। ਜਿਹੜਾ ਵਾਰਸ ਹੁੰਦਾ ਹੈ, ਉਹ ਆਪਣੇ ਘਰੋਂ ਕੁਛ ਨਾ ਕੁਛ ਲੈ ਕੇ ਤੁਰਦਾ ਹੈ। ਜਿਸ ਤਰੀਕੇ ਨਾਲ ਅੱਜ ਸਾਡੀ ਸਤਿਕਾਰਯੋਗ ਬੀਬੀ ਮਾਤਾ ਚਰਨ ਕੌਰ ਜੀ ਆਏ ਹੈ, ਕਿ ਇਸ ਮਾਂ ਤੇ ਭੈਣ ਨੂੰ ਪੁੱਛੋ ਹਾਂ, ਭਾਈ ਅਵਤਾਰ ਸਿੰਘ ਖੰਡੇ ਵਰਗਾ ਜਰਨੈਲ ਤੇ ਨੌਜਵਾਨ ਜਿਹੜਾ ਅਨਮੈਰਿਡ ਤੋਰਿਆ ਹੈ, ਉਹਦੀ ਦਰਦ ਕਿੰਨੀ ਹੈ। ਔਰ ਅੱਜ ਇਹ ਸਿਰ ਚੁੱਕ ਕੇ ਤੁਹਾਡੇ ਨਾਲ ਬਚਨ ਕਰਕੇ ਗਏ ਹੈ। ਆਪਾਂ ਤੋਰ ਸਕਦੇ ਹਾਂ ਇਹਨਾਂ ਦੇ ਨੌਜਵਾਨ? ਉਹ ਅਸੀਂ ਤਾਂ ਆਪਣੇ ਘਰੋਂ ਹੀ ਇਸ ਕਰਕੇ ਨਿਕਲਦੇ ਆ ਕਿ ਕੇਵਲ ਤੇ ਕੇਵਲ ਅੱਜ ਫਰਜ਼ ਅਦਾ ਕਰਕੇ ਆਉਣਾ, ਸਿਰਫ ਫੋਟੋ ਲਵਾ ਕੇ ਆਉਣੀ ਹੈ। ਬਿਲਕੁਲ ਜੇ ਆਪਾਂ ਗੁਰੂ ਸਾਹਿਬ ਕਹਿੰਦੇ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ, ਸੱਚੋ ਹੀ ਸੱਚ ਨਿਬੜੇ ਚੁਣ ਵੱਖ ਕੱਢੇ ਦੁੱਧ ਲਾਲਿਆ। ਫਿਰ ਅਸੀਂ ਰੋਜ਼ ਚੜ੍ਹਦੀ ਕਲਾ ਦੀ ਅਰਦਾਸ ਕਰੀਏ। ਅੱਜ ਡੇਰੇਦਾਰ ਸਾਨੂੰ ਉਹ ਹੋਰ ਹੀ ਰਸਤੇ ਤੇ ਲੈ ਗਏ, ਲੰਗਰਾਂ 'ਚ ਲੈ ਕੇ ਕਹਿੰਦੇ ਇਸ ਤਰ੍ਹਾਂ ਆਹ ਕਰੋ, ਇਸ ਤਰ੍ਹਾਂ ਆਹ ਕਰੋ, ਆਹ ਤੁਹਾਨੂੰ ਮਿਲ ਜਾਊਗਾ, ਤੁਹਾਡਾ ਵੀਜ਼ਾ ਲੱਗ ਜਾਊਗਾ, ਤੁਹਾਨੂੰ ਪੁੱਤ ਮਿਲ ਜਾਊਗਾ, ਤੁਹਾਨੂੰ ਦੁੱਧ ਮਿਲ ਜਾਊਗਾ। ਕੱਲਾ ਅਸੀਂ ਇਹ ਚੀਜ਼ਾਂ ਲੈਣ ਨਹੀਂ ਆਏ, ਅਸੀਂ ਤਾਂ ਇੱਕ ਸੋਚ ਨੂੰ ਜਿੰਦਾ ਰੱਖਣ ਵਾਸਤੇ ਅੱਜ ਇਸ ਬਰਸੀ ਸਮਾਗਮ ਤੇ ਆਏ ਹਾਂ ਕਿ ਜਿਹੜੀ ਸੋਚ ਲੈ ਕੇ ਭਾਈ ਗੁਰਦੇਵ ਸਿੰਘ ਜੀ ਕਾਉਂਕੇ ਸਾਹਿਬ ਸ਼ਹਾਦਤ ਦੇ ਕੇ ਗਏ ਆ, ਕਿ ਉਹ ਸੋਚ ਜਿਹੜੀ ਹੈ ਉਹ ਕਿੰਨੀ ਦਿਲੜ ਹੈ ਤੇ ਅਸੀਂ ਉਹਦੇ ਤੋਂ ਮੁਨਕਰ ਕਿਉਂ ਹੁੰਦੇ ਜਾ ਰਹੇ ਹਾਂ। ਬਾਬੇ ਕਹਿੰਦੇ ਸਿਮਰਨਜੀਤ ਸਿੰਘ ਮਾਨ ਨੂੰ ਨਾ ਸੱਦੋ ਪ੍ਰੋਗਰਾਮਾਂ ਤੇ, ਸਾਡੀ ਕਾਰ ਸੇਵਾ ਖੋਹ ਲੈਣੀ ਹੈ। ਬਾਦਲਾਂ ਨੇ ਸਾਨੂੰ ਕਾਰ ਸੇਵਾ ਨਹੀਂ ਦੇਣੀ। ਕੀ ਕਾਰ ਸੇਵਾ ਦੇ ਵਿੱਚ ਐਸੀ ਕਿਹੜੀ ਚੀਜ਼ ਹੈ ਜਿਹਦੇ ਨਾਲ ਸਾਡੇ ਬਾਬੇ ਜੁੜ ਗਏ? ਗੋਲਕਾਂ ਬਹੁਤ ਵੱਡੀਆਂ ਹੈ। ਮੈਂ ਬੇਨਤੀ ਕਰਨੀ ਚਾਹੁੰਦਾ, ਲਾਈਨ ਤੇ ਸਾਰਿਆਂ ਨੂੰ ਆਉਣਾ ਪਊਗਾ। ਹੁਣ ਜਿਹੜਾ ਯੂਥ ਹੈ, ਜਿਹੜੀ ਕੌਮ ਹੈ, ਉਹਦੇ ਨਿਸ਼ਾਨੇ ਤੇ ਸਾਰੇ ਹੀ ਹੈ। ਉਹ ਬਿਲਕੁਲ ਅੱਜ ਵਾਚਦੇ ਸੋਚਦੇ ਆ ਕਿ ਕਿੰਨੇ ਕਿੰਨੇ ਸਾਡੇ ਨਾਲ ਧੋਖਾ ਕੀਤਾ ਤੇ ਕਿਹੜਾ ਕਿਹੜਾ ਕਰ ਰਿਹਾ ਹੈ। ਆਖਰ ਸਾਰਿਆਂ ਨੂੰ ਇਸ ਹਕੂਮਤ ਨੇ ਮਾਰਨਾ ਹੈ। ਕਿੰਨਾ ਕੁ ਚਿਰ ਖੈਰ ਮਨਾਵਾਂਗੇ? ਕਿਸੇ ਨੇ ਨਹੀਂ ਵੇਖਣਾ ਟੋਪੀਆਂ ਵਾਲਾ ਕਿ ਬਾਦਲ ਦਾ ਹੈ ਕਿ ਕਾਂਗਰਸੀ ਹੈ ਕਿ ਫੁੱਲ ਵਾਲਾ ਹੈ, ਉਹਨਾਂ ਨੇ ਤਾਂ ਸਿੰਘ ਵੇਖਣਾ ਕਿਹਦੇ ਨਾਲ ਨਾਲ ਲੱਗਦਾ ਹੈ। ਤੇ ਜਿਹਦੇ ਬਾਪ ਨੂੰ ਦਾੜ੍ਹੀ ਤੋਂ ਤੇ ਕੇਸਾਂ ਤੋਂ ਫੜ ਕੇ ਧੂ ਕੇ ਕੋਈ ਰੋੜੀਆਂ ਤੇ ਖਿਲਾਰ ਦੇ, ਕਿ ਉਹਦਾ ਬੱਚਾ ਚੁੱਪ ਕਰਕੇ ਬਹਿ ਜਾਂਦਾ ਕਿ ਕਿਰਪਾਨ ਕੱਢ ਕੇ ਆਪਣੇ ਬਾਪ ਦਾ ਬਦਲਾ ਲੈ ਜਾਂਦਾ ਹੈ?
15 ਚ ਸਾਡੇ ਗ੍ਰੰਥ ਸਾਹਿਬ ਨੂੰ ਖਿਲਾਰਿਆ ਗਲੀਆਂ ਤੇ ਨਾਲੀਆਂ 'ਚ, ਤੇ ਅੱਜ ਉਹ ਫੇਰ ਕਹਿੰਦੇ ਸਾਨੂੰ ਦੁੱਧ ਧੋਤੇ ਬਣਾ ਦਿਓ। ਕਿਹਨਾਂ ਨੇ ਕੀਤਾ ਹੈ ਸ਼ਹੀਦ ਜਥੇਦਾਰ ਨੂੰ? ਸਿੱਖ ਕੌਮ ਦਾ ਬਹੁਤ ਸਿਖਰ ਦਾ ਲੀਡਰ ਹੁੰਦਾ ਹੈ ਅਕਾਲ ਤਖਤ ਸਾਹਿਬ ਦਾ ਜਥੇਦਾਰ। ਤੇ ਜਿਹੜੀ ਕੌਮ ਦਾ ਇੱਕ ਜਥੇਦਾਰ ਜੇਲ੍ਹ 'ਚ ਹੋਵੇ ਤੇ ਦੂਜੇ ਜਥੇਦਾਰ ਨੂੰ ਸ਼ਹੀਦ ਕਰ ਦਿੱਤਾ ਹੋਵੇ, ਕੀ ਉਹ ਕੌਮ ਆਜ਼ਾਦ ਹੁੰਦੀ ਹੈ? ਅਸੀਂ ਗੁਲਾਮੀ ਦੀਆਂ ਜੰਜੀਰਾਂ 'ਚ ਇੰਨੇ ਜਕੜੇ ਗਏ ਆ ਕਿ ਜਿਹੜੇ ਮਨਸੂਬੇ ਘੜ ਰਹੇ ਆ, ਜਿਹੜੀ ਪਾਲਿਸੀ ਗਵਰਨਮੈਂਟ ਨੇ ਅਪਣਾਈ ਹੈ, ਅਸੀਂ ਉਸ ਪਾਲਿਸੀ ਨੂੰ ਹੀ ਅਡਾਪਟ ਕਰਕੇ ਬੈਠ ਗਏ। ਅੱਜ ਭਈਏ ਸਾਡੇ ਪੰਜਾਬ ਤੇ ਰਾਜ ਕਰਨ ਲੱਗੇ, ਕਿਤੇ ਸੋਚਿਆ ਸੀ ਇਹੋ ਜਿਹਾ ਵੀ ਹੋ ਸਕਦਾ? ਆ ਸੰਜੇ ਸਿੰਘ ਵਰਗੇ, ਮੈਂ ਤੁਹਾਨੂੰ ਦੱਸਣਾ, ਇੱਥੇ ਗੁਰੂ ਸਾਹਿਬ ਦੀ ਹਜ਼ੂਰੀ ਸ਼ਬਦ ਨਹੀਂ ਬੋਲਣ ਜੋਗਾ ਮੈਂ, ਜਿਹੜੇ ਸ਼ਬਦ ਉਹਨਾਂ ਨੇ ਵਰਤੇ ਆ ਸਾਡੀਆਂ ਪੰਜਾਬ ਦੀਆਂ ਬੇਟੀਆਂ ਵਾਸਤੇ। ਨੱਕ ਡੋਬ ਕੇ ਉਹਨਾਂ ਨੌਜਵਾਨਾਂ ਨੂੰ ਜਿਹੜੇ ਅੱਜ ਦਿੱਲੀ ਦੇ ਦਲਾਲ ਬਣ ਕੇ ਉਹਨਾਂ ਦਾ ਸਾਥ ਦੇ ਰਹੇ ਆ। ਆਹ ਜਿਹੜਾ ਲੀਡਰ ਤੁਹਾਡੇ ਕੋਲ ਬੈਠਾ ਹੈ, ਤੁਸੀਂ ਇਹਦੇ 'ਚ ਇੱਕ ਕਮੀ ਕੱਢ ਕੇ ਦਿਖਾਓ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸ੍ਰੀ ਅਕਾਲ ਤਖਤ ਤੋਂ 1 ਮਈ 1994 ਨੂੰ ਪੈਦਾ ਹੋਇਆ ਹੈ। ਤੇ ਜਿਹੜਾ ਐਡਾ ਸਾਫ ਸੁਥਰਾ ਪਲੇਟਫਾਰਮ ਆਪਣੀ ਸਾਰੀ ਜ਼ਿੰਦਗੀ ਲਾ ਕੇ ਇਹ ਸਾਂਭ ਕੇ ਰੱਖਿਆ ਹੈ, ਇਹ ਕਿਹਦੇ ਵਾਸਤੇ ਰੱਖਿਆ ਹੈ? ਇਹ ਰੱਖਿਆ ਹੈ ਕਿ ਪੰਜਾਬ ਦੇ ਨੌਜਵਾਨ ਇਹਦੇ ਤੇ ਆਪਣੀ ਸਿਆਸਤ ਸਿਰਜ ਲੈਣ। ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲਾ ਨੇ ਕਿਹਾ ਕਿ ਇਹਦੇ ਤੇ, ਇਹ ਮੇਰੀ ਪਾਰਟੀ ਅਕਾਲ ਤਖਤ ਸਾਹਿਬ ਤੋਂ ਪੈਦਾ ਹੋਈ, ਇਹਦੇ ਤੇ ਸਾਡੇ ਸਿੱਖ ਕੌਮ ਦੇ ਨੌਜਵਾਨ ਆਪਣੀ ਸਿਆਸਤ ਸਿਰਜ ਲੈਣਗੇ। ਤੇ ਅੱਜ ਉਹਦੇ ਤੋਂ ਪਾਸੇ ਹੋ ਗਏ। ਕੀ ਸਾਬਤ ਕਰਾਂਗੇ ਆਪਾਂ? ਮੇਰੇ ਕੋਲ ਸਮਾਂ ਬਹੁਤ ਘੱਟ ਹੈ, ਦਰਦ ਬਹੁਤ ਸੀ, ਹੋਰ ਵੀ ਵਿਚਾਰਾਂ ਕਰਨੀਆਂ, ਪਰ ਸਿੱਖ ਕੌਮ ਦੇ ਮਹਾਨ ਜਰਨੈਲ ਨੇ ਤੁਹਾਡੇ ਨਾਲ ਸਾਂਝ ਪਾਉਣੀ ਹੈ। ਮੈਂ ਤਾਂ ਕੇਵਲ ਇਹ ਗੱਲ ਕਰਨਾ ਚਾਹੁੰਦਾ ਕਿ ਆਪਾਂ ਜਦੋਂ ਵੀ ਤੁਰਨਾ ਹੈ, ਲੰਗਰ ਲਾਓ, ਮੈਂ ਨਹੀਂ ਕਹਿੰਦਾ ਨਾ ਲਾਓ, ਪਰ ਬਹੁਤੇ ਲੰਗਰਾਂ ਨੇ ਸਾਡੇ ਲੋਕਾਂ ਨੂੰ ਸ਼ੂਗਰ ਨਾਲ ਮਾਰ ਘੱਤਿਆ। ਆ ਆੜ੍ਹਤੀਏ ਇੱਕ ਦੀ ਗੱਲ ਤੁਹਾਨੂੰ ਦੱਸਦਾਂ, ਆੜ੍ਹਤੀਆ ਕਹਿੰਦਾ, ਭਰਾਵਾ ਮੇਰੇ ਕੋਲ ਬੋਰੀ ਤੈਨੂੰ ਖੰਡ ਦੇ ਦੇਣ ਜੋਗੇ ਪੈਸੇ ਨਹੀਂ, ਤੇਰੇ ਤਾਂ ਪਹਿਲੇ ਹੀ ਪੈਸੇ ਟੁੱਟੇ ਆ, ਤੂੰ ਤਾਂ ਫਾਹ ਲੈ ਲੇਗਾ ਜਿੰਨੇ ਪੈਸੇ ਲੈ ਗਿਆ। ਉਹ ਕਹਿੰਦਾ, ਮੇਰਾ ਨੱਕ ਨਹੀਂ ਰਹਿੰਦਾ, ਲੰਗਰ ਲੱਗਣਾ ਤੇ ਮੈਂ ਤੇ ਬੋਰੀ ਖੰਡ ਦੀ ਚੜਾਉਣੀ ਹੈ। ਦੂਜਿਆਂ ਨੇ ਦਿੱਤੀ, ਮੈਂ ਵੀ ਦੇਣੀ ਹੈ। ਉਹ ਬੋਰੀ ਨੇ ਕੀ ਫਾਇਦਾ ਕਰਨਾ? ਖੰਡ ਦੀ ਘੋਲ ਘੋਲ ਕੇ ਸਾਡੇ ਨੌਜਵਾਨਾਂ ਨੂੰ ਸ਼ੂਗਰ ਕਰ ਦੇਣੀ। ਸੋ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਗ੍ਰੰਥੀਆਂ ਸਿੰਘਾਂ ਦੀ ਗੱਲ ਚੱਲੀ ਹੈ ਤੇ ਜੇ ਆਪਾਂ ਆ ਈਸਾਈ ਸਾਰੇ ਪੜ੍ਹਾਈ ਦੇ ਰਹੇ ਆ, ਅਸੀਂ ਨਹੀਂ ਆਪਣੇ ਪਿੰਡ ਪਿੰਡ ਜਾ ਕੇ ਬੱਚਿਆਂ ਨੂੰ ਪੁੱਛ ਸਕਦੇ ਤੁਹਾਨੂੰ ਕਿਹੜੀ ਚੀਜ਼ ਦੀ ਲੋੜ ਹੈ? ਬਿਲਕੁਲ ਨਹੀਂ। ਗੁਆਂਢੀ ਨੂੰ ਕਿਲੋ ਆਟਾ ਨਹੀਂ ਦੇਣਾ, ਲੰਗਰ ਦੇ ਵਿੱਚ ਅੱਡੀਆਂ ਚੁੱਕ ਕੇ ਖਾ ਲੈਣਾ ਹੈ।
ਸੋ ਇਹਨਾਂ ਚੀਜ਼ਾਂ ਤੋਂ ਆਪਾਂ ਥੋੜਾ ਜਿਹਾ ਸੁਚੇਤ ਹੋਈਏ ਤੇ ਆਪਣੀ ਕੌਮ ਦੀ ਬਾਹੁੜੀ ਆਪਾਂ ਤਕੜੇ ਹੋ ਕੇ ਗੁਰੂ ਸਾਹਿਬ ਦੇ ਚਰਨਾਂ ਤੇ ਅਰਦਾਸ ਕਰਕੇ ਆਉਣ ਵਾਲਾ ਸਮਾਂ ਜਿਹੜਾ ਉਹ ਜਿੰਨੀ ਵੀ ਸਿਆਸਤ ਤੁਸੀਂ ਕਰਨੀ ਸੱਚੀ ਸੁੱਚੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪਲੇਟਫਾਰਮ ਤੇ ਸਿਰਜ ਸਕਦੇ ਹੋ। ਜਿੰਨੇ ਵੀ ਕਲਾਕਾਰ ਆ ਸਾਹਿਬਜ਼ਾਦਿਆਂ ਦੀਆਂ ਘੋੜੀਆਂ ਗਾਉਂਦੇ, ਚੰਗੀ ਕਲਮ ਹੈ, ਬਹੁਤ ਸੋਹਣਾ ਲਿਖਿਆ, ਬਹੁਤ ਸੋਹਣਾ ਗਾਇਆ। ਮੈਂ ਉਹਨਾਂ ਨੂੰ ਵੀ ਅੱਜ ਬੇਨਤੀ ਕਰਦਾ ਕਿ ਜਥੇਦਾਰ ਦੀ ਬਰਸੀ ਤੇ ਤੁਹਾਨੂੰ ਵਾਸਤਾ, ਤੁਸੀਂ ਆਓ ਤੇ ਇਸ ਸੱਚੇ ਸੁੱਚੇ ਪਲੇਟਫਾਰਮ ਤੇ ਆਪਣੀ ਸਿਆਸਤ ਸਿਰਜੀਏ। ਇੰਨੀਆਂ ਬੇਨਤੀਆਂ ਨਾਲ ਜੇ ਕੁਝ ਮੇਰੇ ਤੋਂ ਵੱਧ ਘੱਟ ਬੋਲਿਆ ਗਿਆ ਤਾਂ ਕੌਮ ਬਖਸ਼ਣ ਯੋਗ ਹੈ, ਗੁਰੂ ਸਾਹਿਬ ਬਖਸ਼ਣ ਯੋਗ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।